30 ਜੂਨ ਦੀ ਰਾਤ 1 ਜੁਲਾਈ ਸ਼ੁਰੂ ਹੋਣੀ ਹੈ। 1, 2, 3 ਔਰ 4 ਤਰੀਕ ਤੱਕ ਸਾਰਾ ਕੰਮ ਸਾਫ਼ ਹੋ ਜਾਣਾ। ਔਰ ਜਦ ਉਹ ਇਹ ਜੁਲਾਈ ਦੇ ਵਿੱਚ ਉਹ ਕੰਮ ਹੋਇਆ, ਉਸ ਵੇਲੇ ਸੂਰਜ ਦੇ ਜਿਹੜੇ ਗ੍ਰਹਿ ਸੀਗੇ, ਉਹ ਗ੍ਰਹਿ ਜਿਹੜੇ ਨੇ ਉਹ 8 ਜਾਂ 9 ਸੂਰਜ ਦੇ ਇੱਕ ਪਾਸੇ ਹੋ ਜਾਣੇ। ਉਹਦੇ ਨਾਲ ਆਹ ਜਿਹੜੀ ਚੀਜ਼ ਹੈ, ਸਾਰਾ ਮੈਗਨੈਟਿਕ ਫੀਲਡ ਧਰਤੀ ਦਾ ਜਿਹੜਾ ਤਬਦੀਲ ਹੋ ਜਾਣਾ। ਔਰ ਧਰਤੀ ਦੀ ਗ੍ਰੈਵਿਟੇਸ਼ਨ ਫੋਰਸ ਦੇ ਵਿੱਚ ਫਰਕ ਪੈਣਾ। ਜਦ ਇਹਦੇ ਵਿੱਚ ਫਰਕ ਪਿਆ ਤੇ ਇਹਦੇ ਵਿੱਚ ਵੀ, ਖੂਨ ਦੇ ਵਿੱਚ ਵੀ ਕਾਹਲੀ ਪੈਣੀ ਆ, ਉਬਾਲੇ ਮਾਰਨੇ ਨੇ ਖੂਨ ਨੇ। ਜੇ ਬਾਹਰ ਦੀ ਵਿਵਸਥਾ ਲੈਣੀ ਆ, ਮੈਡੀਕਲ ਲਾਈਨ ਨੂੰ ਮੁੜ ਕੇ ਕਿਤੇ ਲਵਾਂਗੇ। ਜਦ ਇਹ ਵਿਵਸਥਾ ਹੋਈ ਤਾਂ ਅੰਦਰ ਖੂਨ ਉਬਾਲੇ ਮਾਰੇ। ਤੁਹਾਨੂੰ ਜਾਂ ਮੈਨੂੰ ਕਿਸੇ ਨੂੰ ਕਹਿਣ ਦੀ ਲੋੜ ਪਊ ਮੁਲਕਾਂ ਦੇ ਪ੍ਰੈਜ਼ੀਡੈਂਟਾਂ ਨੂੰ ਵੀ ਤੁਸੀਂ ਲੜਾਈ ਨਾ ਕਰੋ? ਇਹਨਾਂ ਬਦੋ ਬਦੀ ਲੜਨਾ, ਹਾਲਾਤ ਬਣ ਜਾਣੇ ਸੰਸਾਰ ਤੇ, ਲੜਾਈ ਦੇ ਆਸਾਰ ਹੋ ਜਾਣੇ। ਟੀਵੀ ਚੈਨਲਾਂ ਨੇ, ਅਖਬਾਰਾਂ ਨੇ ਰੌਲਾ ਪਾਉਣਾ ਕਿ ਵਰਲਡ ਵਾਰ ਲੱਗ ਜਾਣੀ ਹੈ। ਔਰ ਜਿੱਦਣ ਦੁਨੀਆ ਦੇ ਉੱਤੇ ਸੈਟੇਲਾਈਟ ਬੰਦ ਹੋ ਗਏ, ਮੋਬਾਈਲ ਫੋਨ ਬੰਦ ਹੋ ਗਏ, ਤੁਹਾਡਾ ਟੈਲੀਕਮਿਊਨੀਕੇਸ਼ਨ ਜਿਹੜਾ ਸਿਸਟਮ ਹੈ ਉਹ ਖਤਮ ਹੋ ਗਿਆ, ਸਮਝ ਲਓ ਕਿ ਛੇਤੀ ਭੋਗ।